G three ਆ ਬਾਈ ਜੀ ਇਹ। ਦੋ ਹਜ਼ਾਰ ਸਤਾਈ ਤੋਂ ਲੈ ਕੇ ਦੋ ਹਜ਼ਾਰ ਅਠਾਈ ਦੇ ਵਿੱਚ ਵਿੱਚ ਗੱਡੀ ਦੀ ਪਾਸਿੰਗ ਆ। ਸੋਹਣੀ ਗੱਡੀ ਆ, ਸਾਫ ਸੁਥਰੀ। ਲੈ ਵੀ ਛੱਤ ਤੇ ਜ਼ਰੂਰ ਮਰਵਾ ਦੀ ਕਰਾਂ। ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਤੁਹਾਡਾ ਸਵਾਗਤ ਹੈ ਆਪਣਾ ਪੇਜ Punjab Toor ਤੇ। ਆਪਾਂ ਤੁਹਾਡੇ ਵਾਸਤੇ ਗੱਡੀ ਲੈ ਕੇ ਆਏ ਆ P B zero ਅੱਠ, ਜਲੰਧਰ ਨੰਬਰ ਆ, ਸੈਂਤੀ ਪਝੱਤਰ। ਘੈਂਟ ਗੱਡੀ ਆ, ਚਿੱਟੇ ਕਲਰ ਦੇ ਵਿੱਚ ਆ, G three ਆ। ਪੇਜ ਨੂੰ ਫੋਲੋ ਜ਼ਰੂਰ ਕਰ ਲਓ ਮੇਰਾ ਵੀਰ। Punjab Toor ਨੂੰ ਇੰਸਟਾਗ੍ਰਾਮ, YouTube ਤੇ Facebook ਤੇ ਸਪੋਰਟ ਕਰਿਆ ਕਰੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਸਕਿਪ ਨਾ ਕਰਿਆ ਕਰੋ, ਫੁੱਲ ਦੇਖ ਲਿਆ ਕਰੋ। ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਦਿੱਤੀ ਵੀ ਹੁੰਦੀ ਆ। ਟਾਇਰ ਗੱਡੀ ਦੇ ਯੋਕੋਹੋਮਾ ਦੇ ਆ ਚਾਰੋਂ, ਪੰਦਰਾਂ ਨੰਬਰ ਟਾਇਰ ਲੱਗੇ ਵੇ ਆ। ਲੈ ਵੀ ਇੰਟੀਰੀਅਰ ਤੇ ਜ਼ਰੂਰ ਮਰਵਾ ਦੀ ਨਿਗਾਹ। ਐਨ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ। ਸ਼ੀਟ ਕਵਰ ਬਿਲਕੁਲ ਨਵੇਂ, ਇੰਜਨ ਗੇਅਰ ਦੀ ਓਕੇ, ਮੈਟ ਪੂਰੇ ਸੋਹਣੇ ਆ। ਇੰਟੀਰੀਅਰ ਵਜੋਂ ਗੱਡੀ ਸਾਫ਼ ਸੁਥਰੀ ਹੈ, ਘੈਂਟ ਗੱਲਬਾਤ ਆ ਗੱਡੀ ਦੇ ਵਿੱਚ। ਕੰਮ ਖਰਚਾ ਗੱਡੀ ਦੇ ਵਿੱਚ ਕੋਈ ਨਹੀਂ, ਸਭ ਕੁਝ ਓਕੇ ਹੋਇਆ ਵਾਗਾ। ਇੰਜਨ ਗੇਅਰ ਦੀ ਸਾਫ਼ ਸੁਥਰੀ ਹੈ ਗੱਡੀ, ਏਸੀ ਹੀਟਰ ਓਕੇ ਆ। ਗੱਲਬਾਤ ਸਿਰਾ ਗੱਡੀ ਦੇ ਵਿੱਚ। G three ਆ ਬਾਈ ਜੀ ਇਹ। ਦੋ ਹਜ਼ਾਰ ਸਤਾਈ ਤੋਂ ਲੈ ਕੇ ਦੋ ਹਜ਼ਾਰ ਅਠਾਈ ਦੇ ਵਿੱਚ ਵਿੱਚ ਗੱਡੀ ਦੀ ਪਾਸਿੰਗ ਆ। ਸੋਹਣੀ ਗੱਡੀ ਆ, ਸਾਫ਼ ਸੁਥਰੀ। ਲੈ ਵੀ ਛੱਤ ਤੇ ਜ਼ਰੂਰ ਮਰਵਾ ਦੀ ਕਰਾਂ ਨਿਗਾਹ, ਉਦੋਂ ਬਾਅਦ ਆਪਾਂ ਇੰਜਨ ਤੇ ਮਰਾਉਣੇ ਆ ਨਿਗਾਹ। ਛੱਤ ਗੱਡੀ ਦੀ ਜ਼ਰੂਰ ਦਿਖਾ ਦੀ ਬਾਈ। ਰੰਗ ਪੇਂਟ ਦੀ ਹਲਕੀ ਫੁਲਕੀ ਟਚਿੰਗ ਹਰ ਇੱਕ ਗੱਡੀ ਦੇ ਵਿੱਚ ਹੀ ਮਿਲ ਜੂ, ਇਹਦੇ ਵਿੱਚ ਵੀ ਹੈਗੀ ਆ ਬਾਈ ਜੀ। ਤੇ ਬਾਕੀ ਇੰਜਨ ਗੇਅਰ ਓਕੇ ਆ, ਸਰਵਿਸ ਤਾਜੀ ਹੋਈ ਵੀ ਆ, ਫਿਲਟਰ ਵਗੈਰਾ ਚੇਂਜ ਆ, ਬੈਟਰੀ ਪੂਰੀ ਵਧੀਆ, ਇੰਜਨ ਗੇਅਰ ਦੀ ਓਕੇ ਆ, ਫੁੱਲ ਤਸੱਲੀ, ਫੁੱਲ ਜ਼ਿੰਮੇਵਾਰੀ ਆ। ਘੈਂਟ ਲੱਗੀ ਵੱਜੀ ਕਿਤੋਂ ਨਹੀਂ ਹੈਗੀ। ਰੇਟ ਤੁਹਾਨੂੰ ਬਿਲਕੁਲ ਹੀ ਜਾਇਜ਼ ਜਿਹਾ ਦੇ ਦਾਂਗੇ, ਓਨਲੀ ਬਹੁਤ ਘੱਟ ਰੇਟ ਆ ਬਾਈ ਜੀ। ਦੋ ਹਜ਼ਾਰ ਸੱਤ ਮਾਡਲ, ਦੋ ਹਜ਼ਾਰ ਸਤਾਈ ਤੋਂ ਲੈ ਕੇ ਦੋ ਹਜ਼ਾਰ ਅਠਾਈ ਦੇ ਵਿੱਚ ਵਿੱਚ ਪਾਸਿੰਗ ਆ। ਰੇਟ ਗੱਡੀ ਦਾ ਛੱਡਣ ਵਾਲਾ ਹੀ ਆ ਬਿਲਕੁਲ, ਓਨਲੀ ਇੱਕ ਲੱਖ ਅੱਸੀ ਹਜ਼ਾਰ ਰੁਪਏ ਦੇ ਵਿੱਚ ਦੇ ਦਿਆਂਗੇ ਗੱਡੀ ਆਪਾਂ। ਤੁਸੀਂ ਪਹੁੰਚਣਾ ਪਿੰਡ Salabutpura, ਜ਼ਿਲ੍ਹਾ Bathinda. ਵੀਡੀਓ ਨੂੰ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਓ ਫੋਲੋ। ਧੰਨਵਾਦ ਜੀ।